ਹਾਏ ਨੀ ਮੇਰਾ ਲੱਲੂ ਰਾਮ।
ਇੱਕ ਇੱਕ ਚਪੇੜ ਛੱਡ ਗੱਲ੍ਹ ਤੇ, ਵੇਖੀਂ ਉੱਠ ਕੇ ਬੈਠਦੇ। ਵਿਚਕਾਰਲਾ ਤੇ ਸੰਘਾ ਬਣਿਆ। ਆਹ ਵਿਚਾਲੇ ਜੇ ਸੰਘਾ ਨਹੀਂ ਪਿਆ ਭਲਾ। ਪੱਗ ਟੇਢੀ ਜਿਹੀ ਬਣਾ ਮੈਂ ਬਿਨਾਂ 50 ਤੋਂ ਚੀਮਾ ਬਾਈ। ਹੈਗੇ ਵੀ ਆ ਕਿ ਨਹੀਂ, ਚੈੱਕ ਕਰ ਲਓ ਇੱਕ ਵਾਰੀ।
ਚੱਲ। ਆਹ ਦੇਖੋ ਜੀ, ਮੇਰਾ ਵੱਡਾ ਭਰਾ 75 ਕਿਲੋ weight ਮੇਰੇ ਭਰਾ ਨੇ ਚੱਕਿਆ ਗਾ। ਜੇ ਕੋਈ ਹੋਰ ਚੱਕ ਕੇ ਦਿਖਾ ਸਕਦਾ ਗਾ ਤਾਂ ਦਿਖਾ ਦਿਓ। ਮੇਰੇ ਵੱਡੇ ਭਾਈ ਨੇ weight ਚੱਕਿਆ ਗਾ।
ਵੇਟ ਨਹੀਂ ਚੱਕਿਆ, ਤੁਸੀਂ ਚੈੱਕ ਕੀਤਾ, ਰਾਤ ਨੂੰ ਚੋਰੀ ਕਰਕੇ ਲੈ ਜਾਣਾ ਤੁਸੀਂ। ਇੰਨੀ ਉੱਪਰੋਂ ਜ਼ੋਰ ਦੀ ਪੈਰਾਂ ਤੇ ਛੱਡ, ਫੇਰ ਮੰਨਾਂ। ਬਸ ਹੁਣ ਵੇਖ ਲਿਆ ਨਾ, ਚੱਕ ਕੇ ਲੈ ਜਿਓ ਰਾਤ ਨੂੰ। ਚੈੱਕ ਕਰ ਲਿਆ, ਹੁਣ ਰਾਤ ਨੂੰ ਲੈ ਜਾਵਾਂਗੇ। ਹੌਸਲਾ ਰੱਖ ਵੀਰ, ਜਨਾਨੀ ਨਹੀਂ ਮਿਲਣੀ ਲੱਗਦਾ। ਛੜੇ ਛਾਂਟਾ ਬੰਦਿਆਂ ਨੂੰ ਤੜਫਾਉਂਦੇ ਰਹਿੰਦੇ ਆ ਯਾਰ। ਇੱਕ ਵਾਰ ਤਾਂ ਅਟੈਕ ਆ ਗਿਆ ਸੀ ਵੀਡੀਓ ਵੇਖ ਕੇ। ਮੈਂ ਬਹੁਤ ਧਿਆਨ ਨਾਲ ਦੇਖਦਾ ਪਿਆ ਸੀ, ਪਰ ਸਾਨੂੰ ਆਪਣੀ ਮੌਤ ਨਜ਼ਰ ਆਉਂਦੀ ਆ।
ਕੰਡਾ ਕੱਢੂ ਸਾਲਿਆਂ ਦਾ ਉਹਨਾਂ ਬੜਾ ਤੜਪਾਇਆ ਏ। ਚਾਚਾ ਲੈ ਕੇ ਆਇਆ ਬਾਹਰੋਂ ਜਿਹੜਾ ਡੱਬ ਨਾ ਲਾਇਆ ਏ। ਚਾਚਾ ਲੈ ਕੇ ਆਇਆ ਬਾਹਰੋਂ ਜਿਹੜਾ ਡੱਬ ਨਾ ਲਾਇਆ ਏ।
ਪੰਪ ਕੌਣ ਦਿੰਦਾ ਭਾਈ ਤੁਹਾਨੂੰ? ਦੇਖੀਂ ਪਿਸਤੌਲ ਅੰਦਰ ਨੂੰ ਨਾ ਚੱਲ ਜੇ। ਸ਼ਨੀ ਦੇਵ ਨੇ ਵੀ ਸ਼ਨੀ ਅੱਜ ਡੱਬ ਨਾਲ ਲਾਇਆ ਏ। ਪੁਲਿਸ ਸਟੇਸ਼ਨ ਤੋਂ ਮੈਸੇਜ ਆ ਗਿਆ ਬਾਈ ਬਸ।
ਖਹਿੜਾ ਨੀ ਕਿਉਂ ਛੱਡਦਾ ਦਾਰੂ ਦੇ ਟੈਂਡਰ ਦਾ, ਚੰਡੀਗੜ੍ਹ ਨੂੰ ਗੇੜਾ ਰੱਖੇ ਡਿਫੈਂਡਰ ਦਾ।
ਅੱਜ ਜ਼ਿਆਦਾ ਖਾਧਾ ਲੱਗਦਾ। ਪ੍ਰੈਗਾ ਪਲੱਸ ਸੈਟਿੰਗ। ਕਸੂਰ ਗਾਇਕ ਦਾ ਨਹੀਂ, ਮਾਲ ਪਿੱਛੋਂ ਤੇਜ਼ ਆਇਆ ਲੱਗਦਾ। ਡਿਫੈਂਡਰ ਦਾ ਗੇਅਰ ਵੀ ਪਾ ਤਾ।
ਇਹ ਧੱਕਾ ਭਾਜੀ। ਬੱਬੂ ਵੀਰ, ਏਦਾਂ ਦੀ ਕੋਈ ਗੱਲ ਨਹੀਂ, ਤੂੰ ਨਾ ਬੋਲ ਯਾਰ। ਭਾਜੀ ਧੱਕਾ ਕਰੀ ਜਾਂਦੇ ਆ। ਇਹ ਤੋਂ ਮਾਈਕ ਖੋਹੋ ਯਾਰ।
ਅਰਜਨ ਚੱਕਰ ਜੇ ਖੁੱਲ੍ਹ ਗਿਆ, ਅੱਧਾ ਪਿੰਡ ਰਗੜ ਦੇਣਾ ਇਹਨੇ। ਚਾਰਾ ਵੀ ਸੁੱਕਿਆ ਆਖਰੀ ਸਾਹਾਂ ਤੇ। ਹੁਣ ਤਾਂ ਰਿਟਾਇਰ ਕਰ ਦੇ ਇਹਨੂੰ। ਟੋਕਾ ਵੀ ਸੋਨੂ ਸੀਤੋ ਵਾਲੇ ਦਾ ਭਰਾ ਲੱਗਦਾ। ਟੋਕੇ ਨੂੰ PGI admit ਕਰਵਾ ਦਿਓ।
ਓਏ ਮੇਰੀ ਗੱਲ ਸੁਣ, ਇੰਨੀ ਤੇਜ਼ ਚਲਾਉਣ ਡਿਆ ਹਨਾ ਮੋਟਰਸਾਈਕਲ, ਨਿੱਕੇ ਨਿੱਕੇ ਨਿਆਣੇ ਆ, ਤੇ ਜੇ ਡਿੱਗ ਪੈਣ, ਸੱਟ ਪੇਟ ਲੱਗ ਜੇ ਜਾਂ ਤੈਨੂੰ ਲੱਗ ਜੇ, ਤੇ ਫਿਰ ਇਹਦਾ ਕੌਣ ਭਰੂਗਾ, ਤੂੰ ਦੱਸ।
ਹਾਂ, ਆਹੋ,
ਹੁਣ ਤੈਨੂੰ ਵੇਖਿਆ ਇੰਨੀ ਤੇਜ਼ ਜਾਣ ਡਿਆ, ਇਹ ਰੇੜੀ ਡੋਲ ਵੀ ਸਕਦੀ ਆ, ਤੇ ਫਿਰ ਗਲਤ ਗੱਲ ਆ ਕਿ ਤੇਰੇ ਵਾਸਤੇ ਸਹੀ ਆ?
ਉਹ ਕਾਨੂੰਨ ਗਲਤ ਵਾ, ਕਾਨੂੰਨ ਗਲਤ ਆ।
ਹੈਂ? ਕਾਨੂੰਨ ਸਾਲਿਆ ਗਲਤ ਕਾਹਦਾ ਵਾ ਦੱਸ? ਕਾਨੂੰਨ ਤੈਨੂੰ ਕਹਿੰਦਾ ਵੀ ਇੰਨੇ ਨਿਆਣੇ।
ਸਲੈਂਸ ਨਹੀਂ ਹੈਗਾ ਆਪਣਾ ਕੋਈ ਯਾਰ, ਸਾਡਾ ਕਸੂਰ ਕੋਈ ਨਹੀਂ, ਸਾਡਾ ਸਲੈਂਸ ਨਹੀਂ ਹੈਗਾ।
ਪ੍ਰੈਗਾ ਦਾ ਕਮਾਲ ਆ। ਸਾਡਾ ਸਲੈਂਸ ਨਹੀਂ ਹੈਗਾ, ਸਹੀ ਗੱਲ ਆ ਵੀਰ ਦੀ। ਕਾਨੂੰਨ ਗਲਤ ਵਾ, ਹਾਂ। ਅੱਗੋਂ ਦੰਦੀਆਂ ਕੱਢਦਾ ਹਰਾਮ ਜ਼ਿਆਦਾ।
अब मैं क्या करूं? अब जो होना था सो हो गया।
ਜਵਾਕ ਬਿਨਾਂ ਯੁੱਧ ਦੇ ਹੀ ਮਾਰ ਦੇਣਾ ਤੁਸੀਂ। ਇਹਨਾਂ ਕਰਕੇ ਹੀ ਰਾਵਣ ਹਾਰ ਗਿਆ ਸੀ। ਬੀਪੀ ਅਪ ਡਾਊਨ ਹੁੰਦਾ ਇਹਦਾ। ਜਵਾਕ ਕਹਿੰਦਾ ਹੋਣਾ, ਕਹਿੰਦੇ ਸੀ ਐਕਟਿੰਗ ਕਰਨੀ, ਇਹ ਤਾਂ ਸੱਚੀ ਲੜ ਪਏ। ਜਵਾਕ ਧਮਕਾ ਕੇ ਰੱਖਤਾ। ਜਵਾਕ ਵੀ ਸੋਚਦਾ ਹੋਣਾ ਕਿੱਧਰੋਂ ਪੰਗਾ ਲੈ ਲਿਆ। 2 ਮਿੰਟ ਰੋਟੀ ਖਾ ਲਾ, ਫਿਰ ਦੱਸਦਾ ਤੈਨੂੰ। ਪਤੰਦਰ ਮੂੰਹ ਨਾਲੋਂ ਕੱਪ ਵੱਡਾ ਚੱਕੀ ਫਿਰਦਾ। ਉਹੀ ਹੱਥ ਚੱਕੀ ਜਾਂਦਾ, ਬੁਲਾਉਂਦਾ ਤਾਂ ਕੋਈ ਹੈ ਨਹੀਂ। ਬਾਈ ਜੀ, ਬੈਲਟ ਮਿਲ ਜੂ? ਇੱਕ ਦਿਨ ਮੈਰਿਜ ਜਾਣਾ ਸੀ। ਲੱਕ ਤੇ ਗੱਬਰ ਦਾ ਪਟਾ ਹੀ ਪਾਇਆ ਪਤੰਦਰ ਨੇ।
ਕਰਨ ਔਜਲੇ ਦਾ ਕੋਈ ਮਨਪਸੰਦ ਗਾਣਾ ਸੁਣਾ ਦਿਓ।
ਸੁਣਾ ਦਿੰਦੇ ਮੈਡਮ। ਜੇ ਦਿਲ ਤਾਂ ਪਾਗਲ ਹੈ, ਦੋ ਘੜੀਆਂ ਰੋ ਕੇ ਤਾਂ ਨਹੀਂ ਚੁੱਪ ਵੀ ਤਾਂ।
ਯਾਰ, ਕੀ ਤੁਸੀਂ ਨਹੀਂ ਹਸਾਉਣਾ? ਨਹੀਂ ਕਿਸੇ ਨੇ ਨਹੀਂ ਹਸਾਉਂਦਾ ਕੋਈ, ਉਹਨਾਂ ਨੂੰ ਗੁੱਸਾ ਆ ਜਾਣਾ। ਨਹੀਂ ਨਹੀਂ, ਕੋਈ ਨਹੀਂ ਹਸਾਉਂਦਾ, ਤੁਸੀਂ ਸੁਣਾ ਦਿਓ, ਸੁਣਾ।
ਬੱਬੂ ਮਾਨ ਤੇ ਪਰਚਾ ਕਰਵਾ ਦੇਣਾ ਇਹਨੇ। ਔਜਲੇ ਨੂੰ ਵੀ ਸੋਚਾਂ ਵਿੱਚ ਪਾਤਾ। ਔਜਲੇ ਨੇ ਵੀ ਸੋਚਣਾ ਕਿ ਇਹ ਤਾਂ ਗਾਣਾ ਮੈਂ ਗਾਇਆ ਨਹੀਂ ਸੀ। ਮੈਨੂੰ ਲੱਗਦਾ ਜਿਹਦੇ ਤੇ ਸੋਨੂ ਨੇ ਗਾਣੇ ਲਿਖੇ ਸੀ, ਉਹ ਕਾਪੀ ਗਵਾਚ ਗਈ। ਇਹ ਗਾਣਾ ਕਰਨ ਔਜਲੇ ਦਾ ਮਨਪਸੰਦ ਹੋਣਾ।
ਜੇ ਤੂੰ ਜਾਨ ਮੇਰੀ ਲੈਣਾ ਮੰਗਦੀ, ਲੈ ਮੈਂ ਸਿਰ ਨੂੰ ਝੁਕਾ ਤੇਰੇ ਲਈ।
ਨਾ ਨਾ, ਸਿਰ ਨਾ ਝੁਕਾਈਂ, ਤੇਰੇ ਦੰਦ ਡਿੱਗ ਜਾਣੇ। ਮੇਰੇ ਹਿਸਾਬ ਨਾਲ ਤੇਰੇ ਸਿਰ ਦੇ ਵਾਲ ਪੁੱਟੇ, ਸਿਰ ਨਹੀਂ ਝੁਕਾਇਆ। ਆਹ ਵੀਡੀਓ ਦੇਖ ਕੇ ਮੈਨੂੰ ਆਪਦੀ ਜਾਨ ਲੈਣ ਨੂੰ ਦਿਲ ਕਰਦਾ। ਨਾ ਵੇ ਜ਼ਾਲਮਾ, ਏਦਾਂ ਕਹਿਰ ਨਾ ਕਮਾ।
ਬਾਈ ਜੇ ਐਕਟਿੰਗ ਨਹੀਂ ਆਉਂਦੀ, ਸ਼ਰਮ ਤਾਂ ਆਉਂਦੀ ਹੋਣੀ ਆ। ਸ਼ਰਮ ਕਰੋ ਯਾਰ, ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਗਾਲਾਂ ਜ਼ਰੂਰ ਕੱਢਿਆ ਕਰੋ। ਬਾਈ ਤੇਰੀ ਰੀਲ ਦੇਖ ਕੇ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ, ਸੋ ਸੈਡ। ਕਿਹੜੀਆਂ ਗੋਲੀਆਂ ਖਾਨਾ ਭਾਊ? ਬਾਈ ਗਾਲਾਂ ਨਾ ਕੱਢੋ, ਦਵਾਈ ਚੱਲਦੀ ਆ ਬਾਈ ਦੀ।
ਚੱਲ ਜੇ ਮੈਂ ਹਾਮੀ ਤੈਨੂੰ ਭਰਦਾ ਪਿਆਰ ਦੀ, ਵਾਅਦਾ ਕਰ ਛੱਡੇਗਾ ਨੀ ਵਾਹ ਮੁਟਿਆਰ ਦੀ। ਮੈਂ ਸੀ ਆਕੜਾਂ ਦੀ ਪੱਟੀ, ਰੱਬ ਜਾਣਦਾ ਕਿਉਂ ਤੇਰੇ ਨਾਲ ਮੋਹ ਹੋ ਗਿਆ ਹਾਂ। ਤੇਰੀ ਹੋ ਗਈ ਮੁਟਿਆਰ ਜੱਟਾ ਅੱਜ ਤੋਂ ਲੈ।
ਸੇਵਕਾ ਬਹੁਤਾ ਥੱਲੇ ਨਾ ਜਾ, ਕਮੈਂਟਾਂ ਵਿੱਚ ਮਾਹੌਲ ਲਾ ਪਾ ਲਾ ਵਾ। ਆਵਾਜ਼ ਤੇਰੀ ਬਹੁਤ ਸੋਹਣੀ ਆ, ਮੇਰੀ ਗੱਲ ਮੰਨ, ਸਬਜ਼ੀ ਵੇਚਿਆ ਕਰ। ਤੈਨੂੰ ਅਸੀਂ ਕੁਝ ਨਹੀਂ ਕਹਿਣਾ, ਅਸੀਂ ਤਾਂ ਉਹਨੂੰ ਲੱਭਣਾ ਜਿਹੜਾ ਤੈਨੂੰ ਪੰਪ ਦਿੰਦਾ। ਮੈਨੂੰ ਇਹ ਸਲੇਡਾ ਲੱਗੀ ਜਾਂਦੀ ਆ।
ਓਏ ਵੀ ਤੇਰੇ ਵਾਂਗੂ ਸੋਹਣੀ ਪਿਆਰੀ ਐ, ਪਤਾ ਲੱਗ ਗਿਆ ਅੱਜ ਤੇਰੇ ਪਿਆਰ ਦਾ। ਓਏ ਤਾਂ ਮੱਲੀਏ ਸਾਰੇ ਮੇਰੇ ਜਿਗਰ ਦਾ, ਪਤਾ ਲੱਗ ਗਿਆ।
ਗੱਡੀ ਘੱਟ ਤੇ ਚਾਹ ਵਾਲਾ ਖੋਖਾ ਜ਼ਿਆਦਾ ਲੱਗਦਾ। ਕਿਹੜਾ ਮਾਡਲ ਆ ਗੱਡੀ ਦਾ ਫੌਜੀ ਸਾਹਿਬ? ਟੋਕਰਾ ਉੱਤੇ ਸੁੱਟ ਕੇ ਫੌਜੀ ਦੇ ਚਿੱਬ ਨਾ ਪਾ ਦੀਂ। ਗੱਡੀ ਘੱਟ ਤੇ ਭਾਂਡਿਆਂ ਵਾਲੀ ਦੁਕਾਨ ਜ਼ਿਆਦਾ ਲੱਗ ਰਹੀ ਆ।
ਹੋਈ। ਸੱਸੇ ਟਿੱਪੀ, ਤੱਤਾ ਤੇ ਰਾਰੇ ਕਿਨਾਰਾ, ਕੀ ਬਣਿਆ?
ਗਾਜਰ।
ਓ ਜੀਓ ਮੋਤੀ, ਦਿਮਾਗ ਤੇ ਬੜਾ।
ਗੁਰਮੁਖੀ ਦਾ ਬੇਟਾ ਸੰਤਰੀ ਗਾਜਰ ਕਹਿ ਰਿਹਾ ਵੀਰ, ਇਹਨੂੰ ਪੜ੍ਹਾਉਣ ਵਾਲਿਆਂ ਨੂੰ ਸਨਮਾਨਿਤ ਕੀਤਾ ਜਾਵੇ। ਵੀਰ ਵੱਡਾ ਹੋ ਕੇ PM ਬਣੂਗਾ। ਗੁਰਮੁਖੀ ਦਾ ਬੇਟਾ, ਗੁਰਮੁਖੀ ਦਾ ਗੁਨਾਹਗਾਰ।
ਕਮਰਿਆਂ ਦਾ ਘਰ ਮੇਰਾ ਆਇਆ ਫਿੱਟ ਨਹੀਂ ਲੱਗਦਾ ਹੁਣ ਵੀ, ਜਦੋਂ ਚੇਤਾ ਤੇਰਾ ਆ ਜਾਂਦਾ ਮੇਰਾ ਚਿੱਤ ਨਹੀਂ ਲੱਗਦਾ ਹੁਣ ਵੀ।
ਬਾਈ ਚੋਲਾ ਵੇਚਣਾ? ਬਾਈ ਭਲਾ ਘਰ ਵੇਚਣਾ? ਬਾਈ ਸਾਈਕਲ ਵੇਚਣਾ? ਵੀਰ ਪੁਰਾਣੀ ਇੱਟ ਵੇਚਣੀ? ਬਾਈ ਦੋ ਕਮਰਿਆਂ ਚੋਂ ਇੱਕ ਕਮਰਾ ਵੇਚਣਾ?
ਨਹੀਂ, ਉਹਨਾਂ ਨੂੰ ਦੱਸ ਤੇ ਸਹੀ, ਸਿੱਖਿਆ ਕਿੱਥੋਂ ਆ?
ਆਹ ਚੀਜ਼ ਬਣਾਉਣੀ ਹੈ ਡਬਲ, ਠੀਕ ਆ, ਡਬਲ ਜੂਗਾ ਇਹ ਮੇਰਾ ਭਰਾ। ਚੱਲ ਠੀਕ ਆ। ਵਾਲ ਕਿੱਦਾਂ ਡੱਕਣਾ ਵਾ, ਵਾਲ ਕਿੱਦਾਂ ਡੱਕਣਾ, ਵਾਲ ਨਾਲ ਜੁੜੋ, ਇਦਾਂ ਦੇ ਵਿੱਚ ਸ਼ੂਟ ਆਈ ਨਹੀਂ ਮੈਂ ਕਰਨ। ਪਿੱਛੇ ਉਹ ਪਿੱਛੋਂ ਆਹ ਵੇਖੋ, ਆਹ ਐਂਗਲ ਤੇ ਇਹਨੇ ਕੋਈ ਗੋਲ ਨਹੀਂ ਹੋਣਾ ਤਾਂ ਉਹੋ ਹੀ ਹੋਣਾ।
ਚਲੋ।
ਆ ਥੂ ਕੋਚ ਸਾਹਿਬ। ਕੋਚ ਸਾਹਿਬ ਫੀਫਾ 'ਚ ਖੇਡ ਕੇ ਆਇਆ। ਕੋਚ ਸਾਹਿਬ ਨੂੰ ਸਾਰੇ ਪਾਸੇ ਝੂਟੇ ਪਾਈ ਜਾਂਦੇ। ਕੋਚ ਨੂੰ ਮਾੜਾ ਨਹੀਂ ਕਹਿਣਾ ਕਿਸੇ ਨੇ। ਐਨਕ ਘਰੇ ਰਹਿ ਗਈ ਲੱਗਦਾ ਕੋਚ ਸਾਹਿਬ ਦੀ।
15 ਅਗਸਤ ਨੂੰ ਦੇਸ਼ ਆਜ਼ਾਦ ਹੋਇਆ ਸੀ।
26 ਨੂੰ ਕੀ ਹੋਇਆ ਸੀ?
26 ਨੂੰ ਉਹ 26 ਨੂੰ ਉਹ ਉਹਨਾਂ ਨੂੰ ਫਾਂਸੀ ਚੜੀ ਸੀਗੀ।
ਕਿਹਨਾਂ ਨੂੰ?
ਭਗਤ ਸਿੰਘ, ਸੁਖਦੇਵ।
ਓ ਜਾ ਓਏ ਜਾ ਜਾ, ਜਮਾ ਹੀ ਗੰਡੇ ਗਾਲ ਤੇ ਤੂੰ। ਕੀ ਹੋਇਆ ਸੀ 26 ਨੂੰ?
26 ਜਨਵਰੀ ਨੂੰ ਇਹ ਹੁਆ ਸੀਗਾ, ਕਿਆ ਨਾਮ ਥਾ ਉਹ, ਮੈਂ ਬੁੱਕ ਲੈ ਕੇ ਆਵਾਂ, ਮੇਰੀ ਹੈਗੀ ਬੁੱਕ।
ਬਸ ਬਸ, ਬੁੱਕ ਨਹੀਂ, ਬੁੱਕ ਨਹੀਂ, ਬੁੱਕ ਨਹੀਂ।
ਇਹਨਾਂ ਨੂੰ ਇੰਸਟਾਗ੍ਰਾਮ ਦਾ ਪੁੱਛ ਲਓ ਕਿੱਦਾਂ ਚੱਲਦੀ ਆ। 26 ਜਨਵਰੀ ਨੂੰ ਮਹਾਭਾਰਤ ਹੋਈ ਸੀ। ਬੁੱਕ ਵਾਲਾ ਉਹ ਜੀਓ ਮੋਦੀ। 15 ਨੂੰ ਆਜ਼ਾਦ ਹੋਇਆ ਸੀ, 26 ਨੂੰ ਰਿਸੈਪਸ਼ਨ ਰੱਖੀ ਸੀ। 26 ਨੂੰ ਗੁਲਾਮ ਹੋਇਆ ਸੀ।